ਹਾਂਜੀ, ਲੋ ਜੀ 7 ਵੱਜ ਗਏ ਆ ਤੇ ਅਸੀਂ ਲੱਗੇ ਹਾਂ ਅੱਜ ਬਲੌਗ ਸ਼ੁਰੂ ਕਰਨ। ਸਾਡਾ ਬਲੌਗ ਰੋਜ਼ ਹੀ ਬਹੁਤ ਲੇਟ ਸ਼ੁਰੂ ਹੁੰਦਾ ਆ ਤੇ ਅੱਜ ਮੈਂ ਕਿਹਾ ਪਹਿਲਾਂ ਹੀ ਸ਼ੁਰੂ ਕਰ ਦੇਣਾ। ਇਹ ਚੱਲੀ ਹੈ ਸਕੂਲ, ਚੱਲੇ ਛੱਡਣ ਇਹਨੂੰ। ਮੋਟੀ ਇੱਧਰ ਦੇਖ ਕਿਉਂ ਨਹੀਂ ਦੇਖਣਾ?
ਨਹੀਂ
ਬੁੱਕਸ ਵਾਲਾ
ਤੇ ਬੁੱਕਸ ਪਾਈ ਆ। ਹਾਂਜੀ, ਸ਼ੁਰੂ ਕਰੋ ਜੀ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ HP NANDRA VLOGS।
ਰੋਜ਼ ਮੈਂ ਕਿਹਾ ਬਲੌਗ ਬਹੁਤ ਲੇਟ ਸ਼ੁਰੂ ਕਰਦੇ ਆ, ਲੇਟ ਸ਼ੁਰੂ ਕਰਦੇ ਆ ਤੇ ਬਣਦਾ ਥੋੜਾ ਜਿਹਾ ਆ।
ਅੱਜ
ਅੱਜ ਮੈਂ ਕਿਹਾ ਟਾਈਮ ਨਾਲ ਸ਼ੁਰੂ, ਮੈਂ ਟਾਈਮ ਨਾਲ ਕਰ ਦੇਣਾ ਆ।
ਹਾਂ ਅੱਜ ਟਾਈਮ ਨਾਲ ਸ਼ੁਰੂ ਕਰਦੇ ਹਾਂ ਆਹੋ।
ਆਹ ਫਿਰ ਬਣੀ ਆਪੀ ਜਾਊਗਾ। ਹਾਂ, ਬੋਲ ਹੁਣ। ਇਹ
ਮੈਂ ਪੱਖਾ ਚਲਾਈਏ।
स्कूल में जाना कैसा लग रहा है?
ਸਕੂਲ ਤੋਂ ਜਾਣਾ ਅੱਛਾ ਹੈ ਪਰ ਗਰਮੀ ਬਹੁਤ ਲੱਗਦੀ
गर्मी बहुत लगती है। एसी लगे नहीं ना ਅਜੇ? ਚਲੋ ਲੱਗ ਜਾਣੇ ਇਸ ਹਫਤੇ ਹੈ ਨਾ ਕਹਿੰਦੇ ਆ ਨਾ।
ਪਤਾ
ਪਹਿਲਾਂ ਤਾਂ ਕੱਢਣੀ ਆ ਬੈਗ ਚੋਂ ਸੋਸ਼ਲ ਸਾਇੰਸ ਦੀ ਜਿਹੜੀ ਫਾਈਲ ਆ।
ਨਹੀਂ, ਹਾਂ, ਕਰ ਦੋ, ਕਰ ਦੋ।
ਇਹ ਦਿਖਾਤੀ ਮੈਡਮ ਨੂੰ।
ਕਰ ਦੋ ਕਰ ਦੋ ਕਰ ਦੋ
ਆ ਦੇਖੀ ਵੈਰੀ ਗੁੱਡ ਮਿਲੀ ਆ।
ਹਾਂ
ਹਾਂ ਵੈਰੀ ਗੁੱਡ।
ਆ ਇਹ ਜਿਹੜੀਆਂ ਛੁੱਟੀਆਂ ਜਿਹੀਆਂ ਬਣਾਈਆਂ ਸੀ ਫਾਈਲਾਂ ਫੁੱਲਾਂ ਉਹ ਨਾ।
ਹਾਂ ਵੈਰੀ ਗੁੱਡ ਮਿਲੀ ਹੈ
ਹਾਂ ਚਲੋ ਮਾਤਾ ਸਾਡੇ ਨਹਾ ਰਹੇ ਆ ਤੇ ਹਜੇ ਆ ਸ਼ੇਰ ਵਾਲਾ ਸੁੱਤਾ ਹੀ ਆ। ਅਲਾਰਮ ਕਿੱਥੇ ਵੱਜਦਾ?
ਸੱਤ ਵਜੇ ਆ
ਸਾ 7 ਵਜੇ ਆ ਹਜੇ। ਚਲੋ ਆ ਲਓ ਜੀ, ਮੈਂ ਚੱਲਾਂ ਛੱਡਣ ਇਹਨੂੰ ਫਿਰ ਹੈ।
ਹੋਰ ਹਾਂ ਮੈਂ ਵੀ ਲੱਗੀ
ਸਕੂਟਰੀ ਕੱਢਾਂ ਬਾਹਰ ਪਹਿਲਾਂ ਮੈਂ। ਹਾਂਜੀ।
ਮੈਂ ਕਿਹਾ ਪੈਸੇ ਦੋ
ਪੈਸੇ ਪੈਸੇ ਦੇਖਦਾ। ਜਾਣਾ ਸਕੂਟਰੀ ਤੇ ਸੀਗਾ ਇਹ, ਹੁਣ ਕਹਿੰਦੀ ਮੰਮਾ ਨੂੰ ਨਾਲ ਲੈ ਕੇ ਜਾਣਾ ਹੈ, ਗੱਡੀ 'ਚ ਚੱਲੋ।
ਕੀ ਜਾਣਾ
ਹਲੇ ਹੈਗੇ ਤਾਂ 7 ਵਜੇ ਆ ਹਲੇ ਹਲੇ 15 ਮਿੰਟ ਪਏ ਆ ਤੇ ਉਹ ਵੀ 15 ਮਿੰਟ ਵਿੱਚ ਯੋਗਾ ਕਰਨਾ ਸਿਰਫ ਇਹਨੇ ਸ਼ੂਜ਼ ਪਾਣੇ ਆ ਆਪਣੇ
ਉਹ ਹਜੇ ਤਾਂ ਬਹੁਤ ਟਾਈਮ ਪਿਆ ਆ। 15 ਮਿੰਟ ਹੈਗੇ ਆ ਉਹ। ਨਹੀਂ ਨਹੀਂ, 15 ਮਿੰਟ ਬਹੁਤ ਟਾਈਮ ਬਹੁਤ ਪਿਆ ਹਜੇ। ਆ ਫੜ ਫੋਨ, ਪੈਸੇ ਦੇਖਾਂ।
ਹੁਣ ਮੈਂ ਵੀ ਚੱਲੀ ਹਾਂ ਸਕੂਲ। ਹੁਣ ਅੰਮਾ ਹੋ ਗਏ ਰੈਡੀ?
ਹੋਰ ਕੀ।
ਤੇ ਚਾਬੀ ਲੈ ਲਈ ਮੰਮੀ ਨੇ ਤੇ ਹੁਣ ਆਪਾਂ ਚੱਲੇ ਸਕੂਲ। ਮੈਂ ਚੱਲੀ ਮੈਂ ਸਕੂਲ ਹਨਾ। ਤੇ ਪਾਪਾ ਪਾਪਾ
ਆ ਫੜ ਫੋਨ ਆ ਫੜ ਹਾਂਜੀ
ਰੈਡੀ ਮੰਮੀ ਦਾ ਫੋਨ। ਚਲਿਏ?
ਹਾਂ ਰੈਡੀ ਰੈਡੀ, ਆਜੋ ਬੈਠੋ।
ਹੈ ਪਾਪਾ ਇੱਥੇ ਤਾਂ ਖੋਲੋ ਮਾੜੇ ਆ।
ਮੈਂ ਲੋਕ ਲਾਵਾਂ ਕਿ ਕੀ ਕਰਾਂ ਤੁਸੀਂ ਵੀ ਕੁਝ ਨਹੀਂ
ਲੋਕ ਲਾਓ ਜਾਂ
ਕਿੱਦਾਂ ਆ ਗਿਆ ਘਰ ਅਸੀਂ ਪਹੁੰਚ ਗਏ ਆ। ਪਲਕ ਨੂੰ ਛੱਡ ਕੇ ਵਾਪਸੀ ਘਰ ਆ ਗਏ ਤੇ ਮੰਮੀ ਗਏ ਸੀ ਗੁਰਦੁਆਰੇ, ਘਰੇ ਗਏ ਸੀ ਲਾ ਕੇ ਲੋਕ, ਮੰਮੀ ਆ ਗਏ ਆ।
ਹੂੰ ਹੂੰ
ਹਾਂ ਚਲੋ।
ਜਿੱਦਾਂ ਕੂੜਾ ਲੈਣ ਆਇਆ ਸੀ? ਪਹਿਲੇ ਹੀ ਆ ਗਿਆ ਹੋਣਾ ਫਿਰ ਹਨਾ।
ਬੂਟਾ ਬੂਟਾ ਜਾਣਾ ਪਾਣੀ ਹੁਣ
ਹੈ? ਆਇਆ
ਹਾਂਜੀ ਜਾਏ ਗੁਰਦੁਆਰੇ ਚਲੋ ਠੀਕ।
ਹੋਰ ਕੱਲ ਤਾਂ ਆਇਆ ਸੀਗਾ। ਕੱਲ ਆਇਆ ਸੀ ਅੱਜ ਨਹੀਂ ਆਇਆ।
ਚਲੋ ਆਓ ਫਿਰ ਪਾ ਕੇ ਆਈਏ ਪਾਣੀ। ਲਓ ਜੀ ਪੁਦੀਨਾ ਫੇਰ ਬਹੁਤ ਜ਼ਿਆਦਾ ਹੋ ਗਿਆ। ਪੁਦੀਨਾ ਬਹੁਤ ਹੋ ਗਿਆ। ਪਾਣੀ ਦੀ ਯਾਰ ਲੋੜ ਤਾਂ ਹੈ ਨੀ ਗੀ ਬੂਟੇ ਸਾਰੇ ਗਿੱਲੇ ਹੀ ਆ। ਆਹ ਦੇਖੋ ਸਾਡੀਆਂ ਭਿੰਡੀਆਂ। ਲੱਗ ਉਹ ਉਹ ਦੇਖੋ।
ਟੁੱਟ ਗਿਆ।
ਇਹ ਕਿੱਧਰ ਉੱਡ ਗਈਆਂ?
ਤੇ ਬਿੱਲੀ ਬੁੱਲੀ ਕੋਈ ਲੰਘੀ ਆ।
ਬਿੱਲੀ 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 ਬਿੱਲੀ।
ਹਾਏ ਬਿੱਲੀ ਬਲੂੰਗੜਾ ਕੋਈ ਲੰਘਿਆ ਆ ਇਹਦੇ ਵਿੱਚ ਦੀ।
ਆਹ ਸਾਰੇ ਬੂਟੇ ਲੰਮੇ ਪਾਤੇ ਆ।
ਪਿੱਟੇ ਹੀ ਹਾਲ ਇਹਨਾਂ ਦਾ ਵੀ। ਹਾਂ ਤਾਂ ਤੋੜ ਲਓ।
ਹਾਂ ਆਹ ਇਧਰੋਂ ਬੈਂਗਣ ਦੀਆਂ ਵੀ ਹੋ ਗਈਆਂ। ਆਹ ਬੇਲਾਂ ਕਰੇਲਿਆਂ ਦੀਆਂ।
ਕੱਲ ਬਿਲਕੁਲ ਸਹੀ ਸੀ।
ਆਹਾ।
ਕਰੇਲਿਆਂ ਦੀ ਬੇਲ ਸੁੱਕਣ ਲੱਗ ਗਈ।
ਹਾਂ।
ਹਨਾ?
ਹਾਂ ਚਾਹ ਫੜ ਫੋਨ ਫੇਰ ਮੈਂ ਦੇਖਾਂ ਕੀ ਹੋਇਆ ਇਹਨੂੰ। ਹਾਂਜੀ ਲਓ ਜੀ ਲੱਗੇ ਆ ਰੋਟੀ ਖਾਣ। ਸਿਹਤ ਕਿਸੇ ਦੀ ਅੱਜ ਸਹੀ ਨਹੀਂ ਹੈਗੀ। ਮੈਂ ਖਾਣ ਲੱਗਾ ਰਸ ਉਹ ਖਾਣ ਲੱਗਾ ਬੰਦ ਮਾਤਾ ਨੇ ਵੀ ਬੰਦ।
ਮੈਂ ਰੋਟੀ
ਐਵੇਂ ਪਰੌਂਠੀ ਛੱਡ ਕੇ ਤੇ ਸਿੰਪਲ ਰੋਟੀ। ਚੰਗਾ ਉਸ ਦਿਨ ਬਾਹਰਲਾ ਖਾ ਕੇ ਆਏ ਆ ਬੇਟੈਮਾ ਖਾਧਾ ਨਾ ਜਿਹੜਾ ਹਜੇ ਤੱਕ ਨਹੀਂ ਕੰਮ ਸੂ ਸੈੱਟ ਆਇਆ ਹੈਗਾ। ਚਲੋ ਮਿਲਦੇ ਆ ਸਾਰੇ ਜਣੇ ਆਪਣਾ ਆਪਣਾ ਅਲੱਗ-ਅਲੱਗ ਖਾਣ ਲੱਗੇ ਅੱਜ।
ਮੇਰਾ ਸੁਣਦੀ ਨਹੀਂ ਹੈ ਰੋਟੀਆਂ ਖਾਂਦੇ ਖਾਂਦੇ ਨੇ। ਅੱਗੇ ਕਦੇ ਜ਼ਿੰਦਗੀ 'ਚ ਇਹੋ ਜਿਹੀ ਗਲਤੀ ਨਹੀਂ ਕਰਨੀ ਹੈ।
ਨਾ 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 ਬੇਟਾਮਾ ਖਾਣ ਵਾਲਾ ਕੰਮ ਹੀ ਨਹੀਂ ਕਰਨਾ।
ਨਾ ਜੀ ਨਾ।
ਚਲੋ।
ਲੋ ਜੀ ਹਾਂਜੀ ਸਵੇਰ ਦੇ ਹੋ ਗਿਆ 11:05 ਮਿੰਟ। ਤੇ ਇੱਧਰ ਮੰਮੀ ਕਰਦੇ ਪਏ ਆ ਪਾਠ। ਤੇ ਇੱਧਰ ਰੱਖ ਦਿੱਤੀ ਆ ਮੈਂ ਦਾਲ। ਅੱਜ ਮੈਂ ਬਣਾਉਂਗੀ ਸਾਬਤੇ ਮਸਰਾਂ ਦੀ ਦਾਲ। ਕਿਉਂਕਿ ਸਾਡੀ ਪਲਕ ਦੀ ਹੈਗੀ ਆ ਬਹੁਤ ਫੇਵਰਟ ਇਹ ਦਾਲ। ਇਸ ਕਰਕੇ ਮੈਂ ਲੱਗੀ ਆ ਬਣਾਉਣ। ਦਾਲ ਨਾਲ ਬਣਾਉਂਗੀ ਚਾਵਲ। ਇੱਧਰ ਮੈਂ ਆਟਾ ਪਾ ਕੇ ਰੱਖਿਆ, ਮੈਂ ਕਿਹਾ ਥੋੜਾ ਜਿਹਾ ਕੰਮ ਵਾਲੀ ਆਂਟੀ ਨੂੰ ਦੇ ਦੂੰਗੀ। ਆਂਟੀ ਹਲੇ ਸਾਡੀ ਆਈ ਨਹੀਂ ਹੈਗੀ। ਤੇ ਇੱਧਰ ਵੀ ਅਸੀਂ ਸਾਰਾ ਝਾੜ ਕਰ, ਝਾੜ ਝੁੜ ਕੇ ਸਾਰੇ ਕੁਝ ਸਹੀ ਕਰ ਦਿੱਤਾ ਆ। ਡਸਟਿੰਗ ਕਰ ਦਿੱਤੀ, ਆਂਟੀ ਕਰੂਗੀ ਸਫ਼ਾਈ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਦਾਲ ਦੂਲ ਬਣਾ ਕੇ। ਹਾਂਜੀ, ਦਾਲ ਸਾਡੀ ਬਣ ਗਈ ਆ। ਲਓ ਜੀ। ਤੇ ਹੁਣ ਇਹਨੂੰ ਲਾਉਂਗੀ ਮੈਂ ਤੜਕਾ। ਤੇ ਇੱਧਰ ਪਿਆਜ਼ ਕੱਟ ਲਿਆ ਆ, ਟਮਾਟਰ ਤੇ ਹਰੀਆਂ ਮਿਰਚਾਂ। ਤੇ ਹੁਣ ਲਾਉਂਗੀ ਮੈਂ ਤੜਕਾ। ਚਲੋ ਲਾਉਂਦੇ ਆ ਫਿਰ ਤੜਕਾ। ਤੜਕਾ ਲਾ ਕੇ ਤੁਹਾਨੂੰ ਦਿਖਾਲਦੇ ਆ ਦਾਲ। ਲਓ ਜੀ, ਇੱਧਰ ਤੜਕਾ। ਕਿੰਨਾ ਸੋਹਣਾ ਲੱਗਦਾ ਤੜਕਾ। ਆਹ ਦੇਖੋ।
ਤਾਂ ਕਰਕੇ ਮੈਂ ਸ਼ਾਮ ਨੂੰ ਜਾਂਦੀ ਫਿਰ ਗੁਰਦੁਆਰੇ ਜਾਣਾ
ਤੜਕਾ।
ਮੈਂ ਜਾਊਂਗੀ ਸ਼ੁੱਕਰਵਾਰ ਰਾਤ ਨੂੰ।
ਹਮ।
ਤੜਕਾ ਲਾ ਲਈਏ। ਹਾਂਜੀ, ਇੱਧਰ ਲਾ ਲਿਆ ਆ ਮੈਂ ਤੜਕਾ। ਲਓ ਜੀ, ਦਾਲ ਸਾਡੀ ਬਣ ਗਈ ਆ। ਠੀਕ ਆ। ਤੇ ਇੱਧਰ ਮੈਂ ਪਾਤੇ ਆ ਚਾਵਲ ਭਿੱਜਣੇ ਤੇ ਮੈਂ ਫਿਰ ਚਾਵਲ ਬਣਾਉਂਗੀ ਉਬਾਲ ਕੇ। ਫਿਰ ਸਾਡੀ ਰੋਟੀ ਤਿਆਰ ਹੋ ਜਾਣੀ ਆ, ਫਿਰ ਜਦੋਂ ਮਰਜ਼ੀ ਕੋਈ ਖਾ ਲਵੇ।
ਹਾਂਜੀ ਸਿਰ ਬੰਨ੍ਹਦੇ ਪਏ।
ਹੋਰ ਕੀ?
ਜਾਣਾ ਅੱਜ ਗੱਡੀ ਬਾਹਰ ਹੀ ਖੜੀ ਆ ਤੇ ਕੁੜੀ ਨੂੰ ਨਾਲ ਲੈਣ ਜਾਣਾ ਤੂੰ ਚੱਲ ਚੱਲ ਨਾਲ ਹੀ ਗੱਡੀ 'ਚ ਜਾਣਾ ਮੈਂ ਅੱਜ ਵੀ।
ਹੈ? ਚਲੀਏ।
ਆਹੋ ਚੱਲ ਚੱਲਦੇ ਆ। ਕੀ ਚੌਲ ਬਣਾਉਣ ਲੱਗੀ ਆ?
ਹਾਂ, ਚਾਵਲ ਲੱਗੀ ਬਣਾਉਣ ਮੈਂ।
ਨਾਲ ਦਾਲ?
ਦਾਲ ਮੈਂ ਲਾ ਲਿਆ ਲੈ ਹੋਰ ਕੀ।
ਬਣ ਗਈ? ਟੇਸਟ ਕਰਾ ਦਾਲ ਦਾ।
ਕਰਾਂਗੀ।
ਚਲੋ
ਬੋਲਦੇ ਅੰਬ ਲਿਆ ਕੇ ਦੋ ਦਿਨ ਹੋ ਗਏ ਰੱਖਿਆਂ ਨੂੰ ਫਰਿੱਜ 'ਚ ਕੋਈ ਠੀਕ ਨਹੀਂ ਕਿਸੇ ਨੇ ਨਹੀਂ ਖਾਧੇ ਹੈਗੇ।
ਆਹੋ।
ਭਾਵੇਂ ਮੇਰੇ ਵਾਲ ਕਿਤੇ ਖਿੱਲਰੇ ਪਏ ਆ।
ਬਾਲ ਫਿਰ ਚਲ ਕੋਈ ਨਹੀਂ ਖਾ ਲੈਂਦੇ ਅੰਬ ਵੀ ਮੈਂ ਖਾਂਦਾ ਇੱਕ ਅੰਬ ਹੁਣ।
ਹੈਨਾ? ਅੱਜ ਖਾਵਾਂਗੇ। ਪਏ ਧੋ ਕੇ ਰੱਖੇ ਹੋਆ ਠੰਡੇ।
ਹਾਂ ਹਾਂ
ਮੈਂ ਪੱਲੂ ਨੂੰ ਕੱਲ੍ਹ ਜ਼ੋਰ ਲਾਇਆ ਮੈਂ ਕਿਹਾ ਪੱਲੂ ਅੰਬ ਖਾ ਲਾ ਮੈਂ ਨਹੀਂ ਖਾਣੇ ਹੈਗੇ।
ਨਾ ਮੈਂ ਤਾਂ ਖਾਣ ਲੱਗਾ ਇੱਕ ਅੰਬ।
ਖਾਓ ਖਾਓ ਪਹਿਲੇ ਰੋਟੀ ਖਾ ਕੇ ਖਾਵਾਂਗੇ ਆਪਾਂ।
ਆਹ ਚਲੋ ਉਹਨੇ ਉਦਾਂ ਹੀ ਟੇਸਟ ਦੇਖਦੇ ਆ।
ਪਤਾ ਕੀ ਮੈਂ ਪਲਕ ਨੂੰ ਕਿਹਾ ਮੈਂ ਕਿਹਾ ਪਲਕ ਅੰਬ ਖਾ ਲਓ ਉਦਾਂ ਮੰਗਦੀ ਰਹਿੰਦੀ ਆ।
ਆਹੋ।
ਅੱਜ 4 ਦਿਨ ਹੋ ਗਏ ਲਿਆ ਕੇ ਰੱਖਿਆ ਨੂੰ।
ਕਿਸੇ ਨੇ ਮੂੰਹ- ਇਹ ਪਤਾ ਨਹੀਂ ਇਹ ਸਿਹਤ ਤਾਂ ਨਹੀਂ ਠੀਕ ਸੀ ਕਿਸੇ ਦੀਆਂ ਇਸ ਕਰਕੇ ਇਹਨੂੰ ਦਿਲ ਹੀ ਨਹੀਂ ਕਰਦਾ ਹੈਗਾ।
ਤੇ ਸਿਹਤ ਨਹੀਂ ਠੀਕ ਸੀ ਕਿਸੇ ਨੇ ਵੀ ਨਹੀਂ ਖਾਦੇ ਮੈਂ ਤਾਂ ਆਪ ਨਹੀਂ ਸੀ ਠੀਕ ਹੈਗੀ। ਖਾਦੇ ਨਹੀਂ
ਹੂੰ ਚੱਲ ਬਣਾ ਲਾ ਫਿਰ ਇਹਨੂੰ ਚੌਲ ਰੱਖ ਲਾ ਫਿਰ 15 20 ਮਿੰਟ ਹੈਗੇ ਆ, ਫਿਰ ਜਾਣਾ ਆ ਲੈਣ ਉਹਨੂੰ।
ਚਲ ਮੈਂ ਮਾਰਿਆ ਸਿਰ ਸੁਰ ਬਾਹਰ ਨੂੰ।
ਓਕੇ ਓਕੇ ਆ ਜੀ ਡੇਢ ਵੱਜ ਗਿਆ ਤੇ ਅਸੀਂ ਚੱਲੇ ਆ ਪਲਕ ਨੂੰ ਲੈਣ ਹੁਣ। ਹਾਂ ਵੀ ਕਿੱਦਾਂ ਤੇਰਾ? ਠੀਕ ਆ ਥੋੜਾ ਬਹੁਤਾ ਦਵਾਈ ਦੂਈ ਲਿਆਂਦੀ ਆ? ਹਾਂ ਦਵਾਈ ਖਾ ਆਪਣੀ ਹਾਂ।
ਇਹਦੀ ਇਹਦੇ ਨਾ ਅੰਮ੍ਰਿਤਸਰ ਫੈਨ ਜ਼ਿਆਦਾ ਮਿਲ ਗਏ ਸੀਗੇ। ਆਹੋ। ਇਸ ਕਰਕੇ ਇਸ ਕਰਕੇ ਬਿਮਾਰ ਹੋ ਗਏ।
ਅੰਮ੍ਰਿਤਸਰ ਜ਼ਿਆਦੇ ਫੈਨ ਮਿਲ ਗਏ ਨਾ। ਚਲੋ ਕੋਈ ਗੱਲ ਨਹੀਂ। ਚਲੋ ਮਾਂ ਆਏ ਅਸੀਂ ਫਿਰ ਪਲਕ ਨੂੰ ਲੈ ਕੇ ਆਏ।
ਜਾਓ ਜਾਓ।
ਆ ਖੜੀ ਆ ਜੀ ਗੱਡੀ ਆਪਣੀ। ਆ ਗਲੀ 'ਚ ਲੈ ਕੇ ਨਹੀਂ ਗਿਆ ਸੀ ਮੈਂ ਇੱਥੇ ਖੜੀ ਇੱਥੇ ਖੜੀ ਕਰ ਗਿਆ ਸੀਗਾ।
ਮੈਂ ਕਿਹਾ ਸਾਡਾ ਘੋੜਾ ਇੱਧਰ
ਆਹਾ। ਚਲੋ ਆ ਜਾਓ। ਉਹ ਸੇਕਾ ਗੱਡੀ ਦੇ ਵਿੱਚ ਧੁੱਪੇ ਖੜੀ ਸੀ ਗੱਡੀ।
ਓਹੋ।
ਤੇ ਸੇਕ ਦੇਖਿਆ ਕਿੰਨਾ ਆ?
ਇਹਦੇ ਨਾਲ ਤਾਂ ਚੰਗਾ ਕਿਤੇ ਘਰ ਹੀ ਸੀਗਾ ਆਪਣੇ ਹਾਏ ਏਸੀ
ਆਹਾ ਚਲੋ ਚੱਲਦੇ ਆ। ਹੋ ਜਾਣੀ ਏਸੀ ਲਾਇਆ ਥੋੜੀ ਥੋੜੀ ਦੇਰ ਠੰਡੀ। ਹੋ ਗਿਆ ਵਧੀਆ।
ਹਾਂਜੀ। ਯਾਰ ਹੁਣੇ ਹੀ ਧੁੱਪ ਸੀਗੀ ਤਾਂ ਦੇਖ ਲਓ ਹੁਣੇ ਹੀ ਹਨਾ ਦੇਖ ਲਓ।
ਹਾਂ ਨਹੀਂ ਉਹ ਆਪਣੇ ਉਧਰ ਕਰਤਾਰਪੁਰੋਂ ਧੁੱਪ ਆ ਇੱਥੇ ਵੀ ਅੱਗੇ ਆ ਕੇ ਨਾ ਛਾਂ ਆ ਗਈ ਆ। ਕਾਫੀ ਇੱਕਦਮ ਠੰਡਾ ਠੰਡਾ ਜਿਹਾ ਮੌਸਮ ਲੱਗਦਾ ਦੇਖਣ ਨੂੰ। ਪਰ ਬਾਹਰ ਸੇਕਾ ਆਇਆ ਫਿਰ ਵੀ।
ਹੂੰ। ਬਹੁਤ ਸੀ ਹਾਏ ਜਦੋਂ ਗੱਡੀ 'ਚ ਬੈਠੇ ਸੀਗੇ ਕਿਤੇ ਸਾੜ ਹੋਏ ਹੋਏ ਜਿੱਦਾਂ ਭੱਠੀ ਮਾਰ ਬੈਠੇ ਹੁੰਦੇ ਆ ਕੇ।
ਹਾਂ ਬਿਲਕੁਲ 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 ਭੱਠੀ ਲੱਗਦੀ ਸੀ ਉਦੋਂ
ਦੇਖਿਓ ਬਾਹਰਲਾ ਮੌਸਮ ਕਿੰਨਾ ਸੋਹਣਾ ਲੱਗਦਾ ਆ।
ਹਾਂ
ਬੱਦਲ ਬੱਦਲ ਜਿਹਾ ਹੋਇਆ ਆ। ਜੀ। ਇੱਧਰ ਪਲ ਜਾਣਾ ਪਲਕ ਨੇ ਸਕੂਲ ਆ ਬੈਗ ਪਾਪਾ ਨੇ ਚੱਕਣਾ ਆ। ਹੈ?
ਬੈਗ ਮੈਨੂੰ ਚੱਕਣਾ ਪੈਂਦਾ।
ਅੱਗੇ ਬੈਠੋ ਅੱਗੇ।
ਹਾਏ ਮੈਨੂੰ ਛੱਡ ਜਾਣਾ।
ਨਹੀਂ ਨਹੀਂ ਬਹਿ ਜਾ ਪਿੱਛੇ
ਤੁਸੀਂ ਇਦਾਂ ਕਰੋ ਤੁਸੀਂ ਜਾਓ ਮੈਂ ਨੱਠ ਕੇ ਆਉਣੀ ਆ ਵਿੱਚ ਵਿੱਚ। ਸ਼ਾਮ ਤੱਕ ਤਾਂ ਪਹੁੰਚ ਹੀ ਜਾਊਂਗੀ ਕਿ ਨਹੀਂ? ਆ ਦੇਖ ਲਓ ਜੀ ਮੈਨੂੰ ਛੱਡ ਕੇ ਚੱਲੇ ਆ।
ਦੇਖ ਲਓ ਜੀ ਜ਼ਮਾਨਾ ਕਿੱਦਾਂ ਦਾ ਆ ਗਿਆ ਆ। ਹਾਂਜੀ ਮੋਹਰੇ ਬੈਠਾ ਮੈਂ।
ਮੋਹਰੇ ਬੈਠ ਕਹਿੰਦੀ
ਚਲੋ ਜੀ। ਹਾਂਜੀ। ਹੈ?
ਪਿੱਛੇ ਲੰਮੀ ਪੈਣਾ ਕਹਿੰਦੀ।
ਲੰਮੀ ਪੈ ਗਈ ਦੇਖਾਂ ਤਾਂ ਜਰਾ ਕੁ।
ਔਖਾ ਹੋ ਕੇ ਦੇਖੋ ਨਾ ਰਹਿਣ ਦੇ।
ਹੁਣ ਫਾਟਕ ਖੁੱਲਿਆ ਆ ਤੇ ਮੈਂ ਮੰਮਾ ਰਸ ਪੀਣੀ।
ਤੂੰ ਪੀ ਲੈ ਅਸੀਂ ਨਹੀਂ ਪੀਣੀ।
ਓਕਾ
ਪਤਾ ਕਿਉਂ? ਅਸੀਂ ਰੋਟੀ ਖਾਣੀ ਜਾ ਕੇ।
ਯਾਰ ਮੇਰਾ ਫੋਨ ਹੀ ਹਿੱਲੀ ਜਾਂਦਾ ਆ।
ਕਿਉਂ? ਫੋਨ ਕਰ ਲਈ ਜਾਂਦਾ
ਆਹ ਦੇਖੋ ਤਾਂ ਆਪਾਂ ਰਸਤੇ 'ਚ ਕਿੱਥੇ ਕਿੱਥੇ ਨੇ ਮੈਂ ਪੀਣੀ ਆ ਰਸ ਤੇ ਮੰਮਾ ਜੀ ਨਹੀਂ ਪੀਣੀ?
ਆ ਦੇਖੋ ਜੱਟਨ ਦੀ ਰੋਟੀ ਨਹੀਂ। ਪਤਾ ਕੀ ਹੈ ਮੇਰਾ ਪੇਟ ਹਲੇ ਸਹੀ ਨਹੀਂ ਹੈਗਾ।
ਚਲੋ।
ਮੈਂ ਤਾਂ ਆਪ ਨਹੀਂ ਪੀਣੀ ਅੱਜ।
ਅਸੀਂ ਵੀ ਨਹੀਂ ਪੀਣੀ ਹੈਗੀ ਹਜੇ ਅਸੀਂ ਖਾਵਾਂਗੇ ਰੋਟੀ ਘਰ ਜਾ ਕੇ ਤੂੰ ਪੀ।
ਮੈਨੂੰ ਤਾਂ ਬੁਲਾ ਲਓ। ਚਲੋ ਹੁਣ ਆਪਾਂ ਰਸ ਪੀ ਲਈਏ।
ਤੁਹਾਡੇ ਲਈ ਵਧੀਆ ਪੀਓ ਗਰਮੀ ਲੱਗਦੀ ਹੈ ਨਾ ਤੂੰ ਕਹਿੰਦੀ ਸੀ ਨਾ ਹਲੇ ਮੈਨੂੰ ਭੁੱਖ ਲੱਗੀ ਆ।
ਬਹੁਤ।
ਪੀਓ ਤੁਸੀਂ।
ਪਹੁੰਚ ਗਏ ਆ ਘਰ ਤੇ ਹਾਏ ਗਰਮੀ ਹਨਾ?
ਕਹਿੰਦੀ ਮੰਮੀ ਅੱਜ ਬੱਤੀ ਵੀ ਚਲ ਗਈ ਆ।
ਪਤਾ ਕੀ ਕਹਿੰਦੀ ਇਹ? ਕਹਿੰਦੀ ਸਾਡੇ ਉੱਥੇ ਏਸੀ ਨਹੀਂ ਲੱਗਾ। ਕਹਿੰਦੀ ਚਲੋ ਉਹ ਨਹੀਂ ਲੱਗਾ ਠੀਕ ਆ ਪਰ ਜਿਹੜੇ ਉੱਪਰ ਉੱਪਰਲਿਆਂ ਦੇ ਏਸੀ ਲੱਗ ਗਏ ਥੱਲੜੇ ਕਲਾਸਾਂ ਦੇ ਏਸੀ ਲੱਗ ਗਏ ਨਾ ਉਹ ਦੇਖ ਦੇਖ ਕੇ ਅਸੀਂ ਸਾਨੂੰ ਹੋਰ ਗਰਮੀ ਲੱਗਦੀ ਅਸੀਂ ਹੋਰ ਸੜਦੇ ਆ।
ਹੋਰ ਸਾੜਾ ਲੱਗਦਾ ਕਹਿੰਦੀ ਸਾਨੂੰ ਕਹਿੰਦੀ ਸਾਡੇ ਉਹਨਾਂ ਨੇ ਵੀ ਨਾ ਲਾਓ ਏਸੀ ਨਾ ਲਾਓ ਤੁਸੀਂ ਜਾਂਦੇ ਨਹੀਂ ਨਾ ਕੋਈ ਨਹੀਂ ਲੱਗੇ
ਐਦਾਂ ਸੜਦੇ ਆ ਅਸੀਂ। ਆ ਚਲੋ ਪਾਓ ਰੋਟੀ ਐ ਭੁੱਖ ਲੱਗੀ ਹੈ ਯਾਰ। ਸਵੇਰੇ ਵੀ ਮਾੜੇ ਮੋਟੇ ਬੰਦ ਜੇ ਉਹਦੇ ਰਸ ਜੇ ਖਾ ਕੇ ਚੱਲ ਗਏ ਸੀਗੇ। ਚਲੋ ਭੈਣ ਜੀ ਉੱਠੋ ਕੱਪੜੇ ਕੁਪੜੇ ਚੇਂਜ ਕਰੋ ਫਿਰ। ਲਓ ਜੀ ਸਕੂਲ ਤੋਂ ਆ ਗਏ ਆ ਜੀ ਰੋਟੀ ਪਾਣੀ ਲੱਗੇ ਖਾਣ ਕੱਪੜੇ ਚੇਂਜ ਕਰ ਲਏ ਤੇ ਲਾ ਲਿਆ ਇੱਧਰ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਹੁਣ ਅੱਜ ਕੱਲ ਅਸੀਂ ਮੋਬਾਈਲ ਨਹੀਂ ਦਿੰਦੇ ਰੋਟੀ ਖਾਣ ਲੱਗੇ।
ਬਾਅਦ ਚ
ਹਾਂ ਬਾਅਦ ਚ ਬਾਅਦ ਚ ਦੇਖੋ ਰੋਟੀ ਖਾਣ ਲੱਗੇ ਨਹੀਂ ਦੇਖਣਾ ਹੈਗਾ।
ਪਾਪਾ ਗੱਲ ਕਵਾਂ ਪਾਪਾ ਪਾਪਾ ਦੇਖੋ ਹੁਣ ਤਾਂ ਸਮੀਰ ਆ ਗਿਆ ਯਾਰ ਨੂਡਲ ਲਿਆ ਦੋ ਯਾਰ।
ਲਓ ਜੀ ਅਸੀਂ ਵੀ ਲੱਗੇ ਆ ਰੋਟੀ ਪਾਣੀ ਖਾਣ ਹਾਂ। ਇਹ ਹਜੇ ਬਰਗਰ ਉਦੋਂ ਖਾਦਾ ਆ ਹਜੇ ਪ-
ਕੱਲ ਬਰਗਰ ਥੋੜੀ ਖਾਧਾ ਪਰਸੋਂ ਖਾਧਾ ਆ
ਸਾਰਿਆਂ ਦੀ ਸਿਹਤ ਹਜੇ ਠੀਕ ਨਹੀਂ ਹੈ ਰੋਜ਼ ਦਾ ਹਜੇ ਨਹੀਂ ਲੈ ਕੇ ਆਉਣਾ। ਹਾਂ ਹਾਂ ਚਲੋ।
ਮੰਮੀ ਮੰਮੀ ਕੀ ਕਹਿੰਦੇ ਤੁਸੀਂ
ਮਿਲਦੇ ਆ ਰੋਟੀ ਪਾਣੀ ਖਾ ਕੇ।
ਮੁੰਡੇ ਦੇ ਜਾ ਕੇ
ਦੇਖਦੇ ਆ ਨਾਲ
ਮੰਮੀ ਕੀ ਕਹਿੰਦੇ ਹੋ
ਹਾਂਜੀ ਕੋਈ ਨਹੀਂ ਦੇਖ ਲਵਾਂਗੇ।
ਤਾਰਕ ਮਹਿਤਾ ਕਾ ਉਲਟਾ ਚਸ਼ਮਾ।
ਨੂਡਲ ਖਾਉਂਗੀ ਖਾਉਂਗੀ ਖਾਉ ਮੈਂ ਤਾਂ ਖਾਉਂਗੀ ਮੈਂ ਤਾਂ ਖਾਉਂਗੀ।
ਹਜੇ ਨਹੀਂ ਲੈ ਹਜੇ ਨਹੀਂ ਖਾਣੇ ਹੈਗੇ।
ਔਰ ਰਿਕਾਰਡ ਤਾਂ ਨਹੀਂ ਕੀਤਾ?
ਹਮ। ਲਓ ਜੀ ਦਾਲ ਚੌਲ ਅੱਜ ਸਾਰੇ ਜਣੇ ਖਾਵਾਂਗੇ। ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ।
ਚਲੋ ਚਲੋ ਦੇ ਯਾਰ
ਰੋਟੀ ਰੋਟੀ ਖਾ ਕੇ ਵਿਹਲੇ ਹੋ ਗਏ ਤੇ ਹੁਣ ਅੰਬ ਖਾਣ ਲੱਗੇ ਆ।
ਆਓ
ਆਜੋ ਮੰਮੀ ਫਿਰ।
ਆਓ ਤੂੰ ਨਹੀਂ ਖਾਣਾ?
ਨਹੀਂ।
ਕਿਉਂ?
ਮੈਂ ਨਹੀਂ ਆਉਂਦਾ।
ਇਹਦਾ ਹੋ ਗਿਆ ਕੰਮ ਖਰਾਬ।
ਤੇਰੇ ਮਨ ਨੂੰ ਨਹੀਂ ਆਇਆ ਕੋਈ ਨਹੀਂ ਮਿਲਦੇ ਵੇ ਅੰਬ ਉਂਬ ਖਾ ਕੇ ਜੀ।
ਹਾਂਜੀ ਮੰਮੀ ਕੀ ਕਰਨ ਲੱਗੇ?
ਹੁਣ ਕੱਪੜੇ ਸਾਂਭੀਏ।
ਤੈਂ ਮਾਰ ਲਈਆਂ ਨੇ ਕੱਪੜਿਆਂ ਦੀਆਂ ਹੋਰ ਕੀ ਕਹਿੰਦੀ ਸੀ ਮੈਂ ਥੋੜਾ ਜਲਦੀ ਆਣਾ ਆ ਸਵਾ ਪੰਜ ਹੋ ਚੱਲੇ ਆ ਹਨਾ।
ਹੋਰ ਸਾਂਭ ਲਈਏ ਫਿਰ ਕੁੜੀ ਨੇ ਆ ਜਾਣਾ ਟਿਊਸ਼ਨ ਤੋਂ। ਹੂੰ ਬਸ ਆਉਣ ਵਾਲੀ ਆ ਹੁਣ।
ਪੀਂਦੇ ਆ ਫਿਰ ਘੁੱਟ ਕੇ ਚਾਹ।
ਅਸੀਂ ਤੇ ਆਉਣ ਵਾਲੀ ਆ ਬਸ।
ਤੇ ਬਾਕੀ ਕਰਦੇ ਆ ਕੰਮ ਦੋ ਕੱਲ ਮੈਂ ਪਜਾਮੇ ਤਾਂ ਤਿਆਰ ਕਰ ਲਏ ਸੀ ਪਲਾਜ਼ੋ ਤੇ ਹੁਣ ਰਹਿ ਗਏ ਆ ਉਹ ਸ਼ਰਟਾਂ ਬਣਾਉਣੀਆਂ।
ਜੈਂਪਰ
ਚਲੋ ਸਾਡੀ ਕੰਮ ਵਾਲੀ ਆਂਟੀ ਨੇ ਵੀ ਜਾਣਾ ਹੈ।
ਹਾਂ
ਮੁੜ ਕੇ ਆਪ ਸਫਾਈਆਂ ਕਰਨੀਆਂ ਪੈਣੀਆਂ ਦੋ ਦਿਨ ਹਨਾ ਮੰਮੀ?
ਦੋ ਦਿਨ ਕਰਨੀਆਂ ਪੈਣੀਆਂ ਹੋਰ ਕੀ ਕਰਨੀਆਂ ਪੈਣੀਆਂ ਦੋ ਦਿਨ ਕੇ।
ਕਰਨੀਆਂ ਹੀ ਪੈਣੀਆਂ ਆ। ਮੈਂ ਤਾਂ ਫਿਰ ਸਵੇਰੇ ਸਵੇਰੇ ਸਫਾਈਆਂ ਕਰ ਲੈਣੀਆਂ ਆ।
ਆਹ ਤੇ ਹੋਰ।
ਸਵੇਰੇ ਸਵੇਰੇ ਪਹਿਲਾਂ ਕਿ ਛੇਤੀ ਚੱਲ ਜਾਂਦੀ ਆ ਸਕੂਲੇ ਸਵੇਰੇ ਸਵੇਰੇ ਸਫਾਈ।
ਹਾਂ।
ਚਲੋ ਬਣਾਉਂਦੇ ਆ ਚਾਹ ਚੂ ਫਿਰ। ਮਿਲਦੇ ਆ ਤੁਹਾਨੂੰ।
ਹਾਂਜੀ। ਆ ਗਏ ਭੈਣ ਜੀ? ਹੈਂ?
ਹਾਂ
ਖਾ ਕੀ ਖਾਂਦੇ ਆ ਤੂੰ? ਹੈਂ? ਹੋ ਗਿਆ ਟੈਸਟ ਸਾਰੇ ਯਾਦ ਹੋ ਗਏ ਹੈ?
ਹੂੰ ਹੂੰ
ਹੋ ਗਏ? ਲਿਖਣ ਵਾਲਾ?
ਹੋ ਗਿਆ
ਰਹਿੰਦਾ ਆ? ਇੱਕ ਘੰਟੇ 'ਚ ਤੂੰ ਕੀ ਲਿਖ ਲਿਆ? ਹੈਂ?
ਮੈਂ ਤਿੰਨ ਸਬਜੈਕਟ ਕੀਤੇ।
ਤਿੰਨ ਸਬਜੈਕਟ ਕੀਤੇ ਆ?
ਪੰਜਾਬੀ
ਹਾਂ।
ਐਸਐਸਟੀ ਮੈਥਸ
ਹੂੰ। ਪਾਪਾ ਛੱਡ ਕੇ ਗਏ ਫੋਨ ਕੀਤਾ ਸੀ ਪਾਪਾ ਨੂੰ?
ਪਾਪਾ ਕਹਿੰਦੇ ਮੈਂ 6 ਵਜੇ ਆਊਂਗਾ ਜੀ।
ਹੂੰ। ਫੇਰ?
ਬਾਹਰ
ਛੇ ਥੋੜੇ ਵੱਜੇ ਹਲੇ?
ਮੈਂ ਮੈਂ ਕਹਿੰਦਾ ਮੈਂ 6 ਵਜੇ ਆਊਂਗਾ।
ਘਰ ਆਊਂਗਾ? ਆਹੋ ਪਾਪਾ ਨੇ ਆਣਾ ਸੀ ਬਾਜ਼ਾਰ ਜਾਣਾ ਸਮਾਨ ਲੈਣ ਥੋੜਾ ਜਿਹਾ।
ਠੀਕ ਹੈ ਨਾ
ਜਾਣਾ ਹੈ ਕਿਤੇ। ਚੱਲ ਠੀਕ ਆ ਫੇਰ ਆ ਜਾ ਅੰਦਰ। ਗਰਮੀ ਬੜੀ ਆ ਜਾ। ਆ ਜਾ।
ਮੇਰੇ ਪਾਪਾ ਗਏ ਸੀ ਬਾਜ਼ਾਰ ਤੇ ਆ ਗਏ ਹੋ?
ਮੂਲੀਆਂ ਮਿਲ ਗਈਆਂ। ਆਹ ਤਾਂ ਮੱਕੀ ਦਾ ਆਟਾ ਲਿਆਈ ਮੈਂ ਵੀ ਕਹਿੰਦੇ ਪਹਾੜੀ ਮੱਕੀ ਆ।
ਦਿਖਾਓ ਸਹੀ ਯਾਰ।
ਪੈਕਟ ਪੈਕਟ ਵਾਲਾ ਨਹੀਂ ਮਿਲਦਾ ਕਹਿੰਦੇ ਖੁੱਲ੍ਹਾ ਮਿਲ ਜਾਣਾ ਕਹਿੰਦੇ ਮੈਂ ਕਿਹਾ ਤੂੰ ਏਦਾਂ ਕਰ ਮੂਲੀ ਵਾਲੀ ਰੋਟੀ।
ਮੱਕੀ ਦਾ ਆਟਾ ਆ ਤੇਰੇ ਲਈ ਮੂਲੀਆਂ ਆਲੂ ਪਿਆਜ਼ ਟਮਾਟਰ ਸਬਜੀ
ਆਲੂ ਬਈ ਸਬਜ਼ੀਆਂ ਇੰਨੀਆਂ
ਨੂਡਲ।
ਨਿਊਡਲ ਥੋੜ੍ਹਾ ਲੈ ਕੇ ਆਇਆ।
ਮਹਿੰਗੀਆਂ ਆ ਨਾ
ਲੈ ਕੇ ਆਓ ਏ। ਯਾਰ ਸਾਢੇ ਛੇ ਹੋ ਗਏ ਆ।
ਸਬਜ਼ੀਆਂ ਇੰਨੀਆਂ ਮਹਿੰਗੀਆਂ ਨਾ ਤੂੰ ਕਹਿੰਦੀ ਆ ਨਾ ਵੀ ਉਹ ਸਬਜ਼ੀ ਨਹੀਂ ਖਾਣੀ ਮੰਮੀ ਸਬਜ਼ੀਆਂ ਨੂੰ ਹੱਥ ਨਹੀਂ ਲੱਗਦਾ ਬਾਜ਼ਾਰ
ਤੂੰ ਮੇਰੀ ਗੱਲ ਸੁਣ ਨਿਊਡਲ ਖਾ ਲਈ ਕੱਲ੍ਹ ਅੱਜ ਖਾ ਲਾ ਮੱਕੀ ਵਾਲੀ ਰੋਟੀ ਮੈਂ ਤੈਨੂੰ ਕੱਲ੍ਹ ਖਵਾ ਦੂੰਗਾ ਯਾਰ।
ਮੈਂ ਨਹੀਂ ਖਾਣੀ। ਮੈਂ ਨਹੀਂ ਖਾਣੀ ਮੱਕੀ ਦੀ ਰੋਟੀ।
ਮੈਂ ਤੂੰ ਖਵਾ ਲਾ ਉਹਨੂੰ ਮੱਕੀ ਦੀ ਰੋਟੀ।
ਹੁਣ ਨਹੀਂ ਕੱਲ ਖਾਵਾਂਗੀ।
ਆਪਾਂ ਤਾਂ ਖਾਵਾਂਗੇ ਨਾ ਖਾਵੇ ਅਸੀਂ ਨਾ
ਉਹਦਾ ਕਹਿ
ਕੱਲ੍ਹ ਖਾਵਾਂਗੀ ਨਾ ਮੱਕੀ ਦੀ ਰੋਟੀ ਅੱਜ ਥੋੜੀ ਖਾਵਾਂਗੀ। ਹੁਣ ਨੂਡਲ ਖਾਣੇ ਮੈਂ ਤੁਸੀਂ ਨਾ ਲਿਆ ਕੇ ਦਿਓ ਲਿਆ ਕੇ ਦਊਗਾ।
ਚੱਲ ਦੇਖਦੇ ਆ ਕੋਈ ਨਹੀਂ
ਮੈਂ ਲੇਟ ਆਊਂਗਾ ਫਿਰ ਲੈ ਕੇ।
ਅੱਜ ਹਰਮਨ ਨੂੰ ਮੰਗਾ ਲੂੰਗੀ ਮੈਂ।
ਤੁਸੀਂ ਰਹਿਣ ਦੋ ਹਰਮਨ ਤੋਂ ਮੰਗਾ ਲੈਣੀ ਆ ਜਾਣਾ ਨਹੀਂ ਅੱਜ ਘਰੇ ਹੀ ਆ।
ਬਸ ਠੀਕ ਆ ਫਿਰ।
ਐਵੇਂ, ਹਾਂ। ਅੰਮਾ ਕਿੱਦਾਂ ਫੇਰ? ਮੈਂ ਚਾਹ ਨਹੀਂ ਪੀਣੀ ਅੱਜ?
ਚਾਹ ਪੀ ਲਈ ਅਸੀਂ।
ਕਦੋਂ ਪੀਤੀ?
ਹੈ ਇਹ
ਮੇਰੇ ਵੱਲ ਕਰੀ
ਤੀ ਤੇ ਮੇਰੇ ਪਿੱਛੇ ਵਲੌਗ ਵੀ ਨਹੀਂ ਬਣਾਉਂਦੇ ਦਾਦੀ ਕਹਿੰਦੀ ਮੇਰੇ ਵੱਲ ਕਰੀ।
ਤਾਂ ਸ਼ਾਮੀ ਵੀ ਤੇ ਚਾਹ ਦੱਸਿਆ ਹੀ ਅਸੀਂ।
ਹਾਂ ਬੋਲੋ।
ਹੁਣ ਅਸੀਂ ਲੱਗੇ ਸ਼ੇਰ ਬਣਨ। ਪਲਕ ਸਾਡੀ ਲੱਗੀ ਸ਼ੇਰ ਬਣਨ।
ਸ਼ਾਇਦ ਪਲਕ ਚੱਲੀ ਆ ਨਹਾਉਣ। ਹਰਮਨ ਲੈਣ ਗਿਆ ਨਿਊਡਲ
ਯਾਰ, ਮੈਂ ਨਹੀਂ ਨਹਾਉਣਾ ਪਰ ਮੈਨੂੰ ਨਹਾਉਣਾ ਪੈਣਾ।
ਨਹਾ ਕੇ ਆ।
ਤੁਹਾਨੂੰ ਕੀ ਪਤਾ ਮੈਂ ਅੰਦਰ ਜਾ ਕੇ ਡੱਬੇ ਡੁੱਬੇ ਪਾ ਕੇ ਆਇਆ ਆਵਾਂ ਹੀ ਨਾ ਪਾਣੀ ਦੇ ਫੇਰ। ਉਹਦੀ ਬਾਹਰ ਨਿਕਲ ਕੇ ਆ ਜਾ।
ਅ ਛਿੱਤਰ ਲੈ ਕੇ ਆਉਂ
ਉਦਾਂ ਹੀ ਆ ਜਾ ਬਾਹਰ ਨਿਕਲ ਕੇ।
ਇਹਨਾਂ ਦੇ ਪਾਣੀ ਡੋਲ ਕੇ।
ਕੰਧਾਂ ਦੇ ਪਾਣੀ ਡੋਲ੍ਹ ਕੇ ਬਾਹਰ ਆਣਾ
ਇਹ ਬਣਾ ਲਿਆ ਮੈਂ।
ਛਿੱਤਰ ਵੀ ਫੇਰਨੇ ਮੈਂ।
ਛਿੱਤਰ ਨਹੀਂ ਫੇਰਦੇ ਤੁਸੀਂ ਛਿੱਤਰ ਨਹੀਂ ਫੇਰਦੇ।
ਪਤਾ
ਨਹੀਂ ਨਹੀਂ।
ਹੂੰ।
ਮੈਂ ਫੇਰ ਨਹੀਂ ਸਕਦੀ ਛਿੱਤਰ?
ਨਹੀਂ ਫੇਰ ਸਕਦੇ।
ਨਹੀਂ ਫੇਰ ਸਕਦੀ ਛਿੱਤਰ?
ਨਹੀਂ ਫੇਰ ਸਕਦੇ ਤੁਸੀਂ ਮੇਰੀ ਮੰਮੀ ਹੋ ਪਿਆਰੀ। ਚਲ ਮੈਂ ਨਹਾ ਲਵਾਂ ਬਸ ਬਸ ਹੁਣ ਮੈਂ ਨਹਾ ਲਵਾਂ ਬਸ ਬਸ ਹੋ ਗਿਆ।
ਮੰਮੀਆਂ ਛਿੱਤਰ ਮਾਰਦੀਆਂ ਹੁੰਦੀਆਂ ਆ
ਪਤਾ ਨਹੀਂ ਕੀ ਕਰੀ ਜਾਂਦੇ ਆ। ਕੀ ਕਰਦੇ ਹੋ?
ਮੈਂ ਮੈਂ ਨਾ ਇੰਸਟਾਗ੍ਰਾਮ ਦੇ ਉੱਤੇ ਇੱਕ ਵੀਡੀਓ ਦੇਖੀ।
ਮੰਮੀ ਨੇ ਇੰਸਟਾਗ੍ਰਾਮ ਤੇ ਪਰਦੇ ਦਾ ਹੈਕ ਦੇਖਿਆ।
ਆ ਦੇਖੋ ਮੰਮੀ ਏਦਾਂ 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 ਠੀਕ ਆ? ਤੇ
ਚੱਲ ਦੂਰ ਦੇ ਭਰਾਵਾ ਮੇਰੇ ਨੂਡਲਸ ਗਾਇਸ ਮੇਰੇ ਨੂਡਲਸ ਆ ਗਏ।
ਆਪ ਕਰੀ ਜਾਂਦੇ।
ਉਹ ਪਰਦੇ ਦਾ ਹੈਕ ਦੇਖਿਆ ਇੰਸਟਾ ਤੇ ਮੰਮੀ ਨੇ। ਸਾਡੀ ਮੰਮੀ 5 ਮਿੰਟ ਕਰਾਫਟ ਨੂੰ ਫੋਲੋ ਕਰਦੀ ਆ। ਹੁਣ ਮੈਂ ਖਾਊਂਗੀ ਨੂਡਲਸ ਮੰਮੀ ਖਾਣੇ?
ਨੋ
तुमको तो मैंने देने नहीं है। खाओगे तुम? ओ ਮੰਮੀ ਹਰ ਬੰਦੇ ਨੇ 100 ਰੁਪਏ ਦਿੱਤਾ ਮੇਰੇ ਪਜਾਮੇ 'ਚ ਹੀ ਰਹਿ ਗਿਆ।
ਕੋਈ ਗੱਲ ਨਹੀਂ ਕੱਢ ਲੈਣੇ ਪਜਾਮੇ
ਆਹੋ ਕੱਢ ਲਈ ਉਹ ਯਾਰ ਹੁਣ 100 ਰੁਪਏ ਲਿਆ ਆਪਾਂ।
ਮੰਮੀ
ਦੇਖ ਲੈਂਦੇ ਉਹਨੇ ਕਿੱਦਾਂ ਦੱਸਿਆ ਸੀਗਾ।
ਮੰਮੀ ਕੋਈ ਬੋਲਦਾ ਹੀ ਨਹੀਂ ਭਰਾ ਵਲੌਗ 'ਚ ਮੈਂ ਆਪਣੇ ਨੂਡਲ ਖਾਵਾਂ। ਖਾਣ ਲੱਗੀ ਨੂਡਲਸ ਤੇ ਮੰਮਾ ਤੁਸੀਂ ਕਰਦੇ ਹੋ? ਲੈਣੇ ਆ? ਮੰਮਾ ਮੈਂ ਨੂਡਲ ਤਾਂ ਬਹੁਤ ਵਾਰ ਖਾਧੇ ਆ ਵਿੱਚ ਹੈ?
ਹੂੰ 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 ਹੂੰ
ਮੈਂ ਕਿਹਾ ਵਿੱਚ ਨੂਡਲ ਤਾਂ ਮੈਂ ਬਹੁਤ ਵਾਰ ਖਾਧੇ ਆ ਬਟ ਇਦਾਂ ਦੇ ਸਵਾਦ ਵਾਲੇ ਨੂਡਲ ਨਹੀਂ ਖਾਧੇ।
ਚੱਲ ਖਾ ਲਾ ਹੁਣ ਤੇਰੀ ਮਨਪਸੰਦ
ਕਿਉਂਕਿ ਇਹ ਜਿੱਥੋਂ ਬਰਗਰ ਆਇਆ ਹੈ ਉੱਥੋਂ ਹੀ ਆਏ ਆ ਹਨਾ? ਤੇ ਉਹ ਇਹ ਬੰਦੇ ਨੂੰ ਹਾਣੇ ਕੋਲਡ ਹੋਇਆ।
ਖਾਓ ਖਾਓ।
ਇਹ ਨੀ ਠੀਕ ਹੁੰਦਾ। ਇਹ
ਉਹ ਆ ਗਿਆ ਉਹ ਤਾਂ ਰੈਪਰ ਲਿਆਂਦਾ ਹੈ। ਪਾਣੀ ਦੇ ਸਵੇਰੇ ਭਰ ਕੇ ਲੈ ਕੇ ਜਾਵਾਂਗੇ ਨਹੀਂ।
ਅਗਰਬੱਤੀ ਲੈ ਆਏ?
ਮੰਮਾ ਕਿੱਦਾਂ?
ਚਲ ਕੋਈ ਨਹੀਂ ਕੱਲ ਆਏ
ਮੰਮੀ ਕਿੱਦਾਂ?
ਹਾਂ ਠੀਕ ਆ।
ਭਰਾਵਾ ਕੋਈ ਬਾਬਾ ਵਲੌਗ 'ਚ ਬੋਲਦਾ ਨਹੀਂ ਮੇਰੀ ਬੇਇੱਜ਼ਤੀ ਕਰਦੇ ਹੁੰਦੇ ਸਾਰੇ
ਮੈਂ ਸੁਣਿਆ ਮੈਂ ਪਾਪਾ ਨਾਲ ਗੱਲ ਕਰਦੀ ਸੀਗੀ ਪਾਣੀ ਦਵਾਂ
ਉਹ ਮੇਰੇ ਨਾਲ ਗੱਲ ਕਰਦੇ ਸੀ ਅਗਰ- ਅਗਰਬੱਤੀ ਲੈ ਕੇ ਆਉਣੀ ਸੀ ਦੁਕਾਨ ਤੋਂ ਆਉਣ ਲੱਗੇ ਨੂੰ ਮੈਨੂੰ ਦਿਮਾਗ ਚੋਂ ਨਿਕਲ ਗਿਆ ਤੇ ਉਦਾਂ ਹੀ ਆ ਗਿਆ ਕਾਹਲੀ ਕਾਹਲੀ ਫਟਾਫਟ
ਕਾਫੀ
ਹੁਣ ਲਿਆਓ।
ਨਹੀਂ ਬਸ ਬਸ।
ਦਵਾਂ ਪਾਣੀ
ਹੁਣ ਲਿਆਓ।
ਉਹ ਲੈਣ ਦਾ ਕੋਈ ਨਹੀਂ ਹੁਣ ਲੈ ਆਵਾਂਗੇ ਕੋਈ ਨਹੀਂ ਲੈਣ ਨਹੀਂ ਜਾ ਕੇ
ਨਹੀਂ ਰਹਿਣ ਦੇ ਕੋਈ ਨਹੀਂ ਕੱਲ ਨੂੰ ਮੰਗਾ ਲਾਂਗੇ।
ਚਲੋ ਹੁਣ ਰੋਟੀ ਰੋਟੀ ਖਾਣੀ ਆ ਤੁਸੀਂ?
ਹਾਂ ਰੋਟੀ ਖਾਣੀ ਅੱਜ ਅਸੀਂ ਖਾਣੀ ਹੈ ਮੂਲੀ ਵਾਲੀ ਮੱਕੀ ਦੀ ਰੋਟੀ।
ਚਲੋ ਜਦੋਂ ਖਾਵਾਂਗੇ ਫਿਰ ਖਾਂਦੇ ਹਾਂ।
ਹਾਂ ਤੇ ਠੀਕ ਮਿਲ ਗਿਆ ਚਲ ਠੀਕ ਆ
ਮੈਂ ਨੂਡਲ ਖਾਣੇ ਮੈਂ ਨੂਡਲ ਪਏ ਆ। ਚਲੋ ਦੇਖਦੇ ਪਏ ਆਪਣਾ ਵਲੌਗ ਤੇ ਆਹ ਤੂੰ ਕਰਦਾ
ਐਡੀਟਿੰਗ
ਵੀਡੀਓ ਪਾਉਣ ਲੱਗਾ।
ਪਾਣ ਲੱਗਾ ਵੀਡੀਓ ਉਧਰ ਆਪਣਾ ਹੀ ਵਲੌਗ ਚੱਲ ਰਿਹਾ ਪਤਾ ਨਹੀਂ ਕੀ ਕਰਦੇ ਪਈਆਂ ਦਾਦੀ ਕੀ ਕਰਦੇ ਹੋ?
ਮੇਰਾ ਐਡੀਟਿੰਗ ਦਾ ਪਹਿਲਾਂ ਦੇ ਵਿੱਚ
ਦਾਦੀ ਕੀ ਕਰਦੇ?
ਮੈਂ ਮਿਰਚਾਂ ਕੱਢ ਕੇ ਦੇਣ ਲੱਗੀ ਆ ਤੇ ਆਉਣ ਲੱਗੀ ਆ। ਰੋਟੀ ਦਾ ਸਮਾਨ।
ਤੇ ਮੰਮੀ ਬਣਾ ਲੱਗੇ ਮੂਲੀ ਵਾਲੀ ਰੋਟੀ।
ਮੈਂ ਲੱਗੀ ਮੂਲੀ ਵਾਲੀ ਰੋਟੀ ਬਣਾਉਣ ਮੂੰਹ ਦੇ ਵਿੱਚ ਨਾ ਵਾੜਿਆ ਕਰ ਕੈਮਰਾ।
ਕੁਛ ਨਹੀਂ ਹੁੰਦਾ।
ਆ ਦੇ ਮੱਕੀ ਦੀ ਰੋਟੀ ਲੱਗੀ ਬਣਾਉਣ ਮੂਲੀ ਵਾਲੀ।
ਮੈਂ ਬਣਾ ਲੱਗੀ ਹਾਂ ਮੱਕੀ ਦੀ ਮੂਲੀ ਰੋਟੀ।
ਯੈਸ ਤੂੰ ਖਾਂ ਤੂੰ ਮੰਗਦੀ ਸੀ ਨਾ ਕੱਲ ਪਰਸੋਂ ਨਹੀਂ ਨਹੀਂ ਤੂੰ ਮੈਨੂੰ ਕਹਿੰਦੀ ਸੀ ਨਾ ਮੰਮਾ ਅਹ ਮੂਲੀਆਂ ਪਤਾ ਕਿੱਦਾਂ ਲੈ ਕੇ ਆਈ ਆ?
ਯਾਰ ਮੈਂ ਮੰਗਦੀ ਤਾਂ ਸੀ ਵੀ ਮੈਂ ਹਲੇ ਖਾਣੀ ਨਹੀਂ ਮੈਂ ਢਿੱਡ ਬਹੁਤ ਭਰਿਆ ਆ
70 ਰੁਪਏ ਕਿਲੋ ਲੈ ਕੇ ਆਈ ਆ। 60 70 ਰੁਪਏ ਕਿਲੋ ਆ ਮੂਲੀਆਂ।
70 ਰੁਪਏ ਕਿਲੋ।
ਤੇ ਹੋਰ ਕੀ?
ਕੱਲ ਖਾਵਾਂਗੇ ਆਪਾਂ ਤੇ ਚਲੋ ਬਣਾ ਲਓ ਫਿਰ ਰੋਟੀ
ਤੇ ਮੈਂ ਕਿਹਾ ਮੱਕੀ ਦੀ ਰੋਟੀ ਮੰਗਦੀ ਤੂੰ ਇਹ ਬਹੁਤ ਸ਼ੌਕੀਨ ਆ ਮੱਕੀ ਦੀ ਰੋਟੀ ਦੀ। ਫਿਰ ਮੈਂ ਆਟਾ ਲੈ ਕੇ ਆਈ ਜਾ ਕੇ ਤੇਰੇ ਕਰਕੇ। ਪਾਪਾ ਕਹਿੰਦੇ ਮੈਨੂੰ ਤਾਂ ਬਣਾ ਕੇ ਦੇ ਨਹੀਂ ਖਾਣਾ ਖਾਵੇ।
ਕੱਲ ਖਾ ਲਾਂਗੀ ਨਾ ਮੈਂ ਉਹ ਮੈਂ ਛਿਪਕਲੀ ਦੇਖੀ ਇੱਥੇ ਹੁਣੇ।
ਹੋ ਹੀ ਨਹੀਂ ਸਕਦੀ।
ਅੰਦਰ ਵੜੀ ਉਹ ਪਲੇਟ 'ਚ। ਮੈਨੂੰ ਭੁਲੇਖਾ ਲੱਗਾ ਮੈਂ ਵੀਡੀਓ ਦੇਖਦੀ ਰਹੀ। ਨਹੀਂ ਹੈਗੀ ਛਿਪਕਲੀ ਭੁਲੇਖਾ ਪਿਆ ਸੀਗਾ
ਉਦਾਂ ਹੀ ਮੈਂ ਕਿਹਾ ਇੱਥੇ ਕਿੱਥੋਂ ਆ ਗਈ ਆ?
ਮੈਂ ਵੀਡੀਓ ਦੇਖਿਆ ਭੁਲੇਖਾ ਪਿਆ ਮੈਨੂੰ ਨਾ ਸ਼ੈਡੋ ਜੀ ਲੱਗੀ।
ਐਦਾਂ ਜਦੋਂ ਮੈਂ ਐਦਾਂ ਹੱਥ ਕੀਤਾ ਨਾ ਤੈਨੂੰ ਪਰਛਾਵਾਂ ਪਿਆ ਆ
ਹਾਂ ਪਰ ਦੇਖੋ ਬਹੁਤ ਇੰਨੇ
ਸ਼ਾਇਦ ਚਲ ਬਣਾ ਲਓ ਰੋਟੀ ਫਿਰ।
ਪੱਲੂ ਨੇ ਰੱਖ
ਦੇਖਦੇ ਪਏ ਟੀਵੀ ਤੇ ਮੰਮਾ ਕਿੱਦਾਂ ਫੇਰ?
ਇਹ ਆ ਗਈ ਫੁੱਲ ਹਾਂਜੀ। ਮੱਕੀ ਦੀ ਰੋਟੀ।
ਆ ਬਣ ਗਈ ਜੀ ਰੋਟੀ।
ਠੀਕ ਹੈ?
ਹੂੰ
ਖਾਓ ਰੋਟੀ।
ਹੂੰ ਮੱਕੀ ਕੀ ਮੂਲੀ ਵਾਲੀ ਰੋਟੀ।
ਮੱਕੀ ਦੀ ਮੂਲੀ ਵਾਲੀ। ਤੂੰ ਮੇਰੇ ਮੂੰਹ 'ਚ ਕੈਮਰਾ ਮਾਰ ਦਿਆ ਕਰ।
ਯਾਰ ਦੂਰ ਹੀ ਆ।
ਦੂਰ ਹੀ ਆ ਕਿ ਵਿੱਚ ਤੇ ਵੜ ਜਾਂਦੀ ਆ ਮੂੰਹ ਤੇ।
ਵਿੱਚ। ਠੀਕ।
ਪਿੱਛੇ ਚਾਹ ਆ ਚਾਹ ਬਣਦੀ ਪਈ ਆ।
ਆ ਇੱਥੇ ਰੱਖੀ ਹੋਈ ਹੈ ਚਾਹ ਚਾਹ ਕਿੱਦਾਂ ਹਿੱਲਣ ਡਈ ਆ।
ਤੂੰ ਟੇਬਲ ਹਲਾਇਆ ਤਾਈਓ ਹਿਲਦੀ ਪਈ ਆ।
ਹੁਣ ਹੋਰ ਰੋਟੀਆਂ ਕਿੰਨੀਆਂ ਪਕਾਉਣੀਆਂ?
ਦੋ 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 ਸਾਰੇ ਖਾਵਾਂਗੇ ਚੱਲ ਠੀਕ ਆ ਫਿਰ ਮਿਲਦੇ ਆ ਰੋਟੀ ਪਕਾ ਕੇ।
ਚਲੋ ਪਕਾ ਲਓ ਫਿਰ। ਹੂੰ
ਰੋਟੀ ਪਾਣੀ ਖਾਣ ਤੇ ਕਿੰਨੇ ਹੋ ਗਏ ਫੋਲੋਵਰ ਤੇਰੇ?
ਮੇਰਾ ਹੋ ਗਿਆ 44400
50000 ਦੇ ਕੇਕ ਕੱਟਾਂਗੇ।
ਪੰਜਾਹ ਹਜ਼ਾਰ ਦੇ ਕੇਕ ਕੱਟਾਂਗੇ ਹੋ ਜਾਣਾ ਹਫ਼ਤੇ ਤੱਕ।
ਹਾਂ ਹਫਤੇ ਤੱਕ ਹਾਂ। ਹਾਂਜੀ ਮਾਤਾ ਜੀ ਕਿੱਦਾਂ? ਆ ਗਏ ਹੋ?
ਉਦਾਂ ਹੀ ਦੀ ਇਦਾਂ ਹੀ ਬਦਲਾ ਕਰਨਾ ਵਾ।
ਹਾਂਜੀ
15 ਤਰੀਕ ਤੱਕ ਹੋ ਜਾਣਾ 15 ਤਰੀਕ ਤੱਕ।
ਅੱਜ ਤੁਹਾਨੂੰ ਖਵਾਉਣੇ ਆ ਰੋਟੀ ਅੱਜ ਆਹੋ ਪਾਈ ਦੁੱਧ ਆਈਏ ਦੁੱਧ
ਚਲੋ ਦੇਖਦੇ ਆ ਮੈਂ ਕਿਹਾ ਜਦੋਂ ਵੀ ਹੋ ਗਿਆ ਤੇ ਆਪਾਂ ਕੇਕ ਕੱਟਾਂਗੇ 50000 ਫੋਲੋਵਰ ਹੋਣ ਤੇ ਹਨਾ?
ਉੱਪਰ ਲਿਖਾਣਾ 50k
ਲੈਣ ਚੱਲੀ ਦੁੱਧ ਲਿਆਓ ਫਿਰ ਹਾਂ ਹਾਂ ਦਿਖਾਵਾਂ
50k ਲਿਖਾ ਕੇ ਨਾ ਫੋਲੋਵਰ ਤੇ ਕੱਟਾਂਗੇ। ਲਓ ਜੀ ਅੱਜ ਬਣਾਈ ਆ ਮੱਕੀ ਦੀ ਰੋਟੀ ਮੂਲੀ ਵਾਲੀ।
ਮੈਂ ਕਿਹਾ ਦੇਖ ਲਓ ਬਾਬਾ ਕਦੇ ਸੋਚਿਆ ਨਹੀਂ ਕਿ 10000 ਵੀ ਹੋਊਗਾ ਕਦੀ ਫੋਲੋਵਰ
ਉਹ ਚਲੋ ਮਿਹਨਤ ਕਰਦੇ ਆ ਕਾਕਾ ਮਿਹਨਤ ਦਾ ਫਲ ਹਮੇਸ਼ਾ ਮਿਲਦਾ। ਲਓ ਜੀ ਮੱਕੀ ਦੀ ਰੋਟੀ
ਨਾ ਚਾਹ।
ਨਾਲ ਪੀਾਂਗੇ ਇਹਦੇ ਚਾਹ।
ਨਾਲ ਮੱਖਣ ਖਾ ਸਕਦੇ ਪਰ ਤੁਸੀਂ ਤਾਂ ਖਾਣਾ ਨਹੀਂ ਤੁਸੀਂ ਤਾਂ ਖਾਣਾ ਨਹੀਂ
ਮੈਂ ਮੱਖਣ ਨਹੀਂ ਖਾਣਾ ਮੈਂ ਮੱਖਣ ਨਹੀਂ ਖਾਣਾ।
ਮੈਂ ਦੇਖੀ ਨਾ ਮੈਂ ਪਾਪਾ ਨੂੰ ਮੱਖਣ ਰੱਖੀ ਜਾਂਦੇ ਪਾਪਾ ਨੂੰ।
ਮੈਂ ਚਾਹ ਨਾਲ ਹੀ।
ਕਿੰਨਾ ਕੁ ਆ?
ਚਲੋ ਆਜੋ ਵੀ ਬੈਠੋ ਸਾਰੇ ਜਣੇ ਖਾਈਏ ਪੀਏ ਤੇ ਫਿਰ ਦੇਖਦੇ ਆ ਅੱਗੇ ਦਾ ਪ੍ਰੋਗਰਾਮ। ਹਾਂ ਵੀ ਇੱਕਦਮ ਨਾ ਸਰਦੀਆਂ ਦੀ ਯਾਦ ਆ ਗਈ ਆ।
ਬਹੁਤ ਸਵਾਦ ਲੱਗੀ ਸੱਚੀ।
ਜਿੱਦਾਂ ਸਰਦੀਆਂ 'ਚ ਮੱਕੀ ਦੀ ਰੋਟੀ ਖਾਣ ਦਾ ਮਜ਼ਾ ਆਉਂਦਾ ਨਾ ਉਹੀ ਚੀਜ਼
ਅੱਛਾ ਤੁਸੀਂ ਇਹ ਦੇਖ ਲਓ ਮੂਲੀ ਕੌੜੀ ਵੀ ਨਹੀਂ ਬਣੀ ਹੈਗੀ ਹੈ ਨਾ ਹਰਮਨ ਕੌੜੀ ਨਹੀਂ ਨਾ ਹੈਗੀ।
ਹਾਂਜੀ ਮਾਤਾ ਕਿੱਦਾਂ?
ਜਿਹੜੇ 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 ਗਾਣੀ ਸਾਡੇ ਘਰ ਆ ਜਾਵੇ ਅਸੀਂ ਮੂਲੀ ਵਾਲੀ ਰੋਟੀ ਪਕਾ ਕੇ ਜ਼ਰੂਰ ਖਵਾਵਾਂਗੇ ਮੱਕੀ ਦੀ।
ਮੱਕੀ ਦਾ ਕੋਈ ਕੋੜਾ ਨਹੀਂ ਹੈਗਾ। ਮੱਕੀ ਵਾਲੀ ਖਵਾਵਾਂਗੇ। ਹਾਂ ਕੋਈ ਚੱਕਰ ਨਹੀਂ।
ਜ਼ਰੂਰ ਖਵਾਵਾਂਗੇ।
ਮੈਨੂੰ ਤਾਂ ਬਹੁਤ ਸਵਾਦ ਲੱਗੀ ਹੈ ਵੀ। ਸੌ ਗਈ ਇਹ? ਕਿ ਡਰਾਮਾ ਕਰਦੀ ਅਜੇ?
ਹੋਰ ਕੀ ਬਸ ਆਉਣ ਵਾਲੀ ਆ।
ਹਾਂ ਹਾਂਜੀ। ਉਹ ਮੈਂ ਬਲੌਗ ਕਰਦਾ ਸੀ ਐਡਿਟ ਆ ਬਲੌਗ ਦੇ ਵਿੱਚ ਤੁਸੀਂ ਆ ਪਰਦਾ ਦਾ ਕੁਝ ਕੀਤਾ ਬਾਰ-ਬਾਰ ਦਿਖਾਉਂਦੇ ਸੀ। ਤੇ ਮੁੜ ਕੇ ਦਿਖਾਇਆ ਕੁਝ ਹੈ ਹੀ ਨਹੀਂ ਕੀ ਕੀਤਾ ਪਰਦੇ ਦਾ ਜੇ ਕੋਈ ਜੇ ਕੋਈ ਕੀਤਾ ਸੀਗਾ ਦਿਖਾਓ ਵੀ ਤਾਂ ਉਹਨੂੰ।
ਮੈਂ ਦੱਸਦੀ ਆ ਤੁਹਾਨੂੰ ਆ ਦੇਖੋ ਨਾ ਉਦਾਂ ਨਾ ਪਰਦਾ ਜਿਹੜਾ ਹੈ ਨਾ ਲਾਗੇ ਹੋ ਕੇ ਦੇਖੋ।
ਹਾਂ।
ਤਾਂ ਐਦਾਂ ਹੁੰਦਾ ਆ ਪਰਦੇ ਦੀਆਂ ਜਿਹੜੀਆਂ ਐਦਾਂ ਹੁੰਦੀਆਂ ਨਾ।
ਆਹ।
ਅਸੀਂ ਇਹਦੀ ਇੱਕ ਅੰਦਰ ਨੂੰ ਕਰਕੇ ਐਦਾਂ ਕਰਕੇ ਹੁਣ ਜਦੋਂ ਤੁਸੀਂ ਏਦਾਂ ਐਦਾਂ ਖੋਲਦੇ ਆ ਨਾ ਜਦੋਂ ਐਦਾਂ ਖੋਲਦੇ ਆ ਤੇ ਇਹ ਇਹਨਾਂ 'ਚ ਵੇਲ ਨਹੀਂ ਪੈਂਦੀ।
ਮਤਲਬ ਅੱਛਾ, ਠੀਕ ਆ। ਹਾਂ ਮਤਲਬ ਵੇਲ ਨਹੀਂ ਪੈਂਦੀ। ਠੀਕ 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 ਓਕੇ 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 ਓਕੇ
ਹਾਂ ਇਹਦੀ ਇੱਕ ਇਹਦਾ ਇੱਕ ਕੁੰਡਾ ਇੱਧਰ ਨੂੰ ਕਰ ਦਿੱਤਾ। ਉਹ ਹੁਣ ਅਸੀਂ ਅਗਲੇ ਬਲੌਗ 'ਚ ਦੱਸਾਂਗੇ ਇਹਨੂੰ ਕਿੱਦਾਂ ਕੀਤਾ ਆ।
ਆਓ ਚਲੋ ਠੀਕ ਹੈ। ਨਹੀਂ ਨਹੀਂ ਹੁਣ ਜਿਹੜਾ ਕਰਦੀ ਪਈ ਸੀ ਨਾ ਤੇ ਮੈਂ ਇਹਨੂੰ ਉਹੀ ਕਿਹਾ ਪੁੱਛਿਆ ਮੈਂ ਕਿਹਾ ਮੁੜ ਕੇ ਪਰਦੇ ਦਾ ਦਿਖਾਇਆ ਤਾਂ ਕੁਝ ਹੈ ਨਹੀਂ ਕੀ ਕੀਤਾ ਆ।
ਹਾਂ ਅਸੀਂ ਇਹਨੂੰ ਅੱਗੇ ਪਿੱਛੇ ਕਰ ਦਿੱਤਾ ਨਾ ਅੱਗੇ ਪਿੱਛੇ ਕਰਕੇ ਏਦਾਂ ਥੱਲੇ ਨੂੰ ਆ ਗਿਆ ਆਹ ਕੁੰਡਾ ਇੱਧਰ ਆ ਗਿਆ ਆ ਇੱਦਾਂ ਆ ਗਿਆ
ਚਲੋ। ਠੀਕ ਆ ਠੀਕ ਆ। ਐਡਿਟ ਕਰਦੇ ਨੇ ਦੇਖਿਆ ਮੈਂ ਕਿਹਾ ਚਲੋ ਹੁਣ ਬਲੌਗ the and ਕਰੀਏ ਤੇ ਫਿਰ ਮੈਂ ਕਿਹਾ ਚਲ ਹਾਂ ਪਹਿਲਾਂ ਦੇਖਾਂ ਜੀ ਕੀ ਕੀਤਾ ਹਾਂ ਚਲੋ।
ਇਹ ਹਰ ਵਾਰੀ ਨਾ ਪਰਦਾ ਇੱਧਰ ਨੂੰ ਜਾਂਦਾ ਸੀਗਾ ਹੁਣ ਹੁਣ ਖਿੱਚੋ ਤੇ ਹੁਣ ਜਾਂਦਾ ਨਹੀਂ ਸਹੀ ਜਾਂਦਾ
ਇੱਥੇ ਇੱਥੇ ਕਰਦੇ ਬਲੌਗ the and ਮਿਲਾਂਗੇ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ।
ਓਏ
ਤੇ ਇਹ ਫੇਰ ਲੈ।
ਇੱਧਰ ਦੇਖੋ। ਮੰਮਾ ਮੰਮਾ। ਆ ਕੀ ਕਰੀ ਜਾਂਦੀ ਆ?
ਸੁੱਤੀ ਨਹੀਂ ਹੈਗੀ। ਚੱਲ ਐਂਡ ਕਰੋ ਬਲੌਗ ਦਾ ਵੀ।
ਚਲੋ।
ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਮਿਲਾ ਹਾਂ ਮਿਲਾਂਗੇ ਤੁਹਾਨੂੰ ਇੱਕ ਅਗਲੇ ਨਵੇਂ ਬਲੌਗ 'ਚ।
ਨਵੇਂ ਬਲੌਗ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.